ਹੁਸ਼ਿਆਰਪੁਰ ਦੀ ਜੇਲ੍ਹ 'ਚ ਬੰਦ ਦੋ ਆਰੋਪੀਆਂ ਵੱਲੋਂ ਫਰੋਤੀ ਮੰਗਣ ਦੇ ਆਰੋਪ ਲੱਗੇ ਹਨ। ਮੈਂ ਤੁਹਾਨੂੰ ਜੋ ਇਹ ਤਸਵੀਰਾਂ ਦਿਖਾ ਰਿਹਾ ਹਾਂ, ਇਸ ਜੇਲ੍ਹ ਦੇ ਵਿੱਚ ਹੀ ਉਹ ਦੋਨੋਂ ਕੈਦੀ ਜਿਹੜੇ ਨੇ ਉਹ ਬੰਦ ਸੀ, ਜਿਸ ਦੌਰਾਨ ਉਹਨਾਂ ਤੋਂ ਜੇਲ੍ਹ ਦੇ ਅੰਦਰੋਂ ਹੀ ਇੱਕ WhatsApp ਕਾਲ ਕੀਤੀ ਜਾਂਦੀ ਹੈ ਇੱਕ ਕੋਟਕਪੂਰਾ ਦੇ ਵਪਾਰੀ ਨੂੰ, ਜਿਸ ਤੋਂ ਬਾਅਦ ਉਹਨਾਂ ਵੱਲੋਂ 27,000 ਰੁਪਏ ਦੀ ਜਿਹੜੀ ਹੈ ਉਹ ਫਰੋਤੀ ਮੰਗੀ ਜਾਂਦੀ ਹੈ। ਜਿਸ ਤੋਂ ਬਾਅਦ ਇਸ ਵਿੱਚ ਇਹ ਵੀ ਦੱਸਣਾ ਜ਼ਰੂਰੀ ਹੋਵੇਗਾ ਕਿ ਇਹ ਜਿਹੜੀ ਫਰੋਤੀ ਹੈ, ਇਹ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਨਾਮ ਤੇ ਜਿਹੜੀ ਹੈ ਉਹਨਾਂ ਵੱਲੋਂ ਮੰਗੀ ਗਈ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਹਨਾਂ ਵੱਲੋਂ ਪਹਿਲਾਂ ਵੀ ਵਿਧਾਇਕਾਂ ਦੇ ਨਾਮ ਤੇ ਜਿਹੜੇ ਨੇ ਉਹ ਫਰੋਤੀ ਮੰਗਣ ਦੇ ਮਾਮਲੇ ਸਾਹਮਣੇ ਆਉਂਦੇ ਰਹੇ ਹੈ। ਜਿਹੜਾ ਇਹ ਮਾਮਲਾ ਕੋਟਕਪੂਰਾ ਦੇ ਵਿੱਚ ਦਰਜ ਹੋਇਆ, ਇਹ ਇਹਨਾਂ ਤੇ 14ਵਾਂ ਮਾਮਲਾ ਹੈ। ਜਾਣਕਾਰੀ ਅਨੁਸਾਰ ਮੈਂ ਤੁਹਾਨੂੰ ਹਜੇ ਵੀ ਤਸਵੀਰਾਂ ਪਿੱਛੇ ਦਿਖਾ ਰਿਹਾ ਹਾਂ, ਇਹੀ ਜੇਲ੍ਹ ਹੈ ਜਿਸ ਦੇ ਵਿੱਚ ਉਹ ਦੋਨੋਂ ਵਿਅਕਤੀ ਬੰਦ ਸੀ, ਜਿਸ ਤੋਂ ਬਾਅਦ ਕੋਟਕਪੂਰਾ ਦੀ ਜਿਹੜੀ ਪੁਲਿਸ ਵੱਲੋਂ ਹੁਣ ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ ਪੁੱਛਗਿੱਛ ਦੌਰਾਨ ਉਹਨਾਂ ਤੋਂ ਇਹ ਜਿਹੜਾ ਹੈ ਪੁਖਤਾ ਪਤਾ ਲੱਗਾ ਹੈ ਕਿ ਦੋਨੋਂ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਜੋ ਮੁਲਜ਼ਮ ਹਨ, ਉਹਨਾਂ ਵੱਲੋਂ ਹੀ ਕੀਤਾ ਗਿਆ ਹੈ। ਦੋਨਾਂ ਦੀ ਪਛਾਣ ਭੁਲਿੰਦਰ ਸਿੰਘ ਉਰਫ ਜਸਰਾਜ ਸਹਿਗਲ ਅਤੇ ਸ਼ਵੇਤ ਠਾਕੁਰ ਵਜੋਂ ਹੋਈ ਹੈ। ਗੱਲਬਾਤ ਕਰਦੇ ਹਾਂ ਡੀਐਸਪੀ ਸਾਹਿਬ ਦੇ ਨਾਲ ਕਿ ਕੀ ਪੂਰਾ ਮਾਮਲਾ ਸੀ ਅਤੇ ਹੁਣ ਅਗਲੀ ਕੀ ਕਾਰਵਾਈ ਕੀਤੀ ਜਾ ਰਹੀ ਹੈ। ਹੁਸ਼ਿਆਰਪੁਰ ਤੋਂ ਦੀਪਕ ਲੱਖ ਦੇ ਨਾਲ ਦੇਖਦੇ ਰਹੋ ਹੁਸ਼ਿਆਰਪੁਰ ਦਾ ਖਬਰੀ।
ਮਾਮਲਾ ਇਸ ਤਰ੍ਹਾਂ ਕਿ ਇੱਕ ਰਾਜਨ ਕੁਮਾਰ ਜੈਨ ਵਾਸੀ ਕੋਟਕਪੂਰਾ ਨੂੰ ਕਿਸੇ ਵਿਅਕਤੀ ਨੇ ਅਨਨੋਨ ਨੰਬਰ ਤੋਂ ਕਾਲ ਕੀਤੀ ਸੀ ਕਿ 27,000 ਰੁਪਏ ਦੀ ਮੰਗ ਕੀਤੀ ਸੀ ਆਪਣੇ ਮਾਨਯੋਗ ਸਪੀਕਰ ਸਾਹਿਬ ਦੀ ਆਵਾਜ਼ ਕੱਢ ਕੇ, ਜਿਹੜਾ ਕਿ ਉਹ ਪੜਤਾਲ ਕੀਤੀ ਗਈ ਤੇ ਉਹ ਇੱਕ ਫੇਕ ਕਾਲ ਸੀਗੀ, ਜੋ ਦੌਰਾਨੇ ਤਫਤੀਸ਼ ਇਹਦੇ ਸਬੰਧ ਵਿੱਚ ਹੁਸ਼ਿਆਰਪੁਰ ਜੇਲ੍ਹ ਵਿੱਚ ਬੰਦ ਜਿਹੜੇ ਦੋ ਵਿਅਕਤੀ, ਇੱਕ ਭਲਿੰਦਰ ਸਿੰਘ ਉਰਫ ਜਸਰਾਜ ਸਹਿਗਲ ਤੇ ਇੱਕ ਸ਼ਵੇਤ ਠਾਕੁਰ, ਦੋ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ ਸੀਗਾ। ਦੌਰਾਨੇ ਤਫਤੀਸ਼ ਇਹਨਾਂ ਨੂੰ ਰਿਮਾਂਡ ਤੇ ਲਿਆ ਕੇ ਪੁੱਛਗਿੱਛ ਕੀਤੀ ਗਈ ਹੈ ਤਾਂ ਜੋ ਪਾਇਆ ਗਿਆ ਕਿ ਮੋਬਾਈਲ ਜਿਹੜਾ ਸੀਗਾ ਉਹ ਸ਼ਵੇਤ ਠਾਕੁਰ ਦਾ ਯੂਜ਼ ਹੋਇਆ ਤੇ ਜਿਹੜੇ ਪੈਸਿਆਂ ਦੀ ਮੰਗ ਕੀਤੀ ਗਈ ਸੀ ਉਹ ਬਲਿੰਦਰਪਾਲ ਸਿੰਘ ਸਹਿਗਲ ਵਾਸੀ ਜਿਹੜਾ ਮੋਹਾਲੀ ਦਾ ਹੈ ਤੇ ਬਾਅਦ ਵਿੱਚ ਉਹ ਬੰਬੇ ਤੇ ਉੱਤਰਾਖੰਡ ਏਰੀਆ 'ਚ ਵੀ ਰਿਹਾ, ਉਹਦੇ ਵੱਲੋਂ ਕਾਲ ਕਰਕੇ ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ। ਇਹਦਾ ਤਰੀਕਾ ਇਹ ਸੀਗਾ ਕਿ ਇਹ ਕੰਸਰਨਡ ਏਰੀਆ ਦੇ ਐਮਐਲਏ ਸਾਹਿਬ ਦਾ ਨਾਮ ਲੈ ਕੇ ਤੇ ਕਿਸੇ ਨਾ ਕਿਸੇ ਬੰਦੇ ਨੂੰ ਫੇਕ ਕਾਲ ਕਰਕੇ ਉਹਨਾਂ ਤੋਂ ਉਹਨਾਂ ਐਮਐਲਏ ਸਾਹਿਬ ਦੇ ਨਾਂ ਤੇ ਪੈਸੇ ਮੰਗਦਾ ਹੈ ਤੇ ਫਿਰ ਉਹ ਉਸ ਅਕਾਊਂਟ ਤੋਂ ਅਗਾਂਹ ਟ੍ਰਾਂਸਫਰ ਕਰਵਾਉਂਦਾ ਸੀਗਾ। ਜਿਸ ਤੇ ਜੋ ਇਹਦੇ ਖਿਲਾਫ ਪਹਿਲਾਂ ਵੀ ਭਲਿੰਦਰਪਾਲ ਦੇ ਖਿਲਾਫ 13 ਮੁਕੱਦਮੇ ਦਰਜ ਹੈ ਫਰਾਡ ਦੇ, ਹੁਣ 14ਵਾਂ ਸਾਡੇ ਕੋਲ ਦਰਜ ਹੋਇਆ ਤੇ ਜੇਲ੍ਹ 'ਚ ਹੈ। ਇਹਦਾ ਸਿਰਫ ਮਕਸਦ ਆਪਣੇ ਪੈਸੇ ਦੀ ਪੂਰਤੀ ਕਰਨ ਲਈ ਠੱਗੀਆਂ ਮਾਰਨਾ ਹੀ ਹੈ।
ਸਾਨੂੰ ਜੋ ਹੁਣ ਪੁੱਛਗਿੱਛ ਤੇ ਇਹ ਪਤਾ ਲੱਗਿਆ ਵੀ ਇਹਨੇ ਤਿੰਨ ਚਾਰ ਪੰਜਾਬ ਦੇ ਹੋਰ ਏਰੀਆ ਦੇ ਐਮਐਲਏਸ ਦਾ ਨਾਮ ਲਿਆ, ਜੋ ਇਸ ਸੰਬੰਧੀ ਫਤਿਹਗੜ੍ਹ ਸਾਹਿਬ ਵਿੱਚ ਵੀ ਪਰਚਾ ਦਰਜ ਹੋਇਆ ਹੋਇਆ ਤੇ ਜੋ ਦੌਰਾਨੇ ਤਫਤੀਸ਼ ਇੱਕ ਕੈਫੇ ਵਾਲੇ ਦਾ ਇਹਨੇ ਅਕਾਊਂਟ ਨੰਬਰ ਯੂਜ਼ ਕੀਤਾ ਸੀਗਾ ਤੇ ਉਸ ਨੂੰ ਵੀ ਇਹਨੇ ਉੱਥੋਂ ਦੇ ਐਮਐਲਏ ਸਾਹਿਬ ਦਾ ਨੰਬਰ ਲੈ ਕੇ, ਨਾਮ ਲੈ ਕੇ ਹੀ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਸੰਬੰਧ 'ਚ ਸਾਰੇ ਪਬਲਿਕ ਨੂੰ ਅਪੀਲ ਹੈ ਵੀ ਜੇ ਕੋਈ ਵੀ ਵਿਅਕਤੀ ਫੇਕ ਅਨਨੋਨ ਨੰਬਰ ਤੋਂ ਤੁਹਾਨੂੰ ਕੋਈ ਕਾਲ ਕਰਦਾ, ਕਿਸੇ ਤਰ੍ਹਾਂ ਦੀ ਪੈਸੇ ਦੀ ਮੰਗ ਕਰਦਾ, ਤਾਂ ਉਹਦੇ ਬਾਰੇ ਪੁਲਿਸ ਨੂੰ ਜ਼ਰੂਰ ਸੂਚਿਤ ਕਰੋ, ਉਹਦੀ ਤਸਦੀਕ ਜ਼ਰੂਰ ਕਰਾਓ। ਇੱਕਦਮ ਉਹਦੇ ਤੇ ਅਨਨੋਨ ਨੰਬਰ ਵਾਲੇ ਕਾਲ ਤੇ ਕੋਈ ਪੈਸੇ ਮੰਗਦਾ ਤੇ ਉਹਨੂੰ ਪੈਸੇ ਨਾ ਪਾਏ ਜਾਣ।
Excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.